ਅਕਾਲੀਆਂ ਦਾ ਪਤਾ ਵੀ ਇਹਨਾਂ ਨੂੰ ਮਿਲਣਾ ਨਹੀਂ ਯਾਰ, ਦੇ ਕਰਕੇ ਦਿਖ ਰਿਹਾ ਐਂ ਦੀ ਵੀ ਇਹ ਚੱਲ ਬਰਾਬਰ ਚ ਲੈ ਜਾਣਗੇ ਵੀ ਸ਼ਾਇਦ ਮਾੜਾ ਮੋਟਾ ਬਦਲ।
ਆਪੇ ਸਾਰੇ ਠੱਗ ਹੋਏ ਵੇ ਇਕੱਠੇ, ਆਪੇ ਰਲ ਰਲ ਕੇ ਖਾਈ ਜਾਂਦੇ ਆ।
ਹਾਂ, ਇਹ ਆਪਣੀ ਮਰਜ਼ੀ ਕਰਦੇ ਨੇ, ਲੋਕ ਤੰਗ ਬਹੁਤ ਕਰੇ ਇਹਨਾਂ ਨੇ ਵਿੱਚ। ਹਰੇਕ ਵਾਰ ਕਹਿੰਦੇ ਸਾਡਾ ਬਾਰੋ ਹਿੱਸਾ, ਹਰੇਕ ਕਿਸੇ ਵਿੱਚ ਹੋਟਲ ਜਾ ਕੇ ਦਾ ਕੋਈ ਹਰੇਕ ਜਗ੍ਹਾ ਕਹਿੰਦੇ ਰੱਖ ਲਓ ਸਾਡਾ ਸ਼ੇਰ ਇੰਨਾ ਰੱਖ ਲਓ।
ਲੋਕਾਂ ਦੇ ਮਨ 'ਚ ਕਿਵੇਂ ਆਇਆ, ਜਿਵੇਂ ਜੀਪੀ ਸੀਗਾ ਉਹ ਦੂਜੀ ਪਾਰਟੀ ਬਦਲ ਕੇ ਅਸੀਂ ਤਾਂ ਹਰਾਇਆ ਉਹਨੂੰ, ਕੀ ਕਾਰਨ ਲੱਗਿਆ?
ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਭੁੱਖੇ ਆ ਲੋਕ, ਹਜ਼ਾਰ ਹਜ਼ਾਰ ਦਿੱਤਾ ਨਹੀਂ, ਦੂਜੇ ਪਾਸੇ ਨੂੰ ਹੋ ਗਏ।
ਜਿੰਨਾ ਖਰਚਾ ਹੈ, ਮੁਲਾਜ਼ਮ ਰੱਖਣ ਨਵੇਂ ਬਿੱਲ ਬਣਾਉਣ, ਮੁਲਾਜ਼ਮ ਰੱਖਣ, ਮੁਲਾਜ਼ਮ ਆਏ ਨਹੀਂ ਕੋਈ ਕੋਈ ਲੈਣ ਰਿਪੇਅਰ ਬੰਦੇ ਦੋ ਬੰਦੇ ਸਾਡੇ ਤਿੰਨ ਫੀਟਰ ਚਾਰ ਫੀਟਰ, ਕੋਈ ਸਰਕਾਰ ਵੀ ਨਹੀਂ ਮੁਲਾਜ਼ਮ ਨਹੀਂ ਰੱਖ ਰਹੀ। ਮੁਲਾਜ਼ਮ ਰੱਖਣ ਨਾਲ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ।
ਪ੍ਰੋਗਰਾਮ raunak sathan di ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੀਵਾਲੀ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਸੱਥ ਵਿੱਚ ਬੈਠੇ ਨਜ਼ਰ ਆਏ, ਠੰਡੀ ਛਾਂ ਦਾ ਆਨੰਦ ਮਾਣ ਰਹੇ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਗੱਲਬਾਤ ਕਰਾਂਗੇ, ਸਿਆਸੀ ਗੱਲਾਂ ਬਾਤਾਂ ਵੀ, ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੇ ਜੀਵਨ ਨਾਲ ਜੁੜੀਆਂ ਸਾਂਝੀਆਂ ਕਰਾਂਗੇ। ਬਾਬਾ ਜੀ, ਕੀ ਨਾਮ ਤੁਹਾਡਾ?
ਨਿਰਮਲ ਸਿੰਘ ਜੀ।
ਠੀਕ ਹੈ ਬਾਬਾ ਜੀ, ਪਿਛਲੀਆਂ ਸਰਕਾਰਾਂ ਵੀ ਦੇਖੀਆਂ ਤੁਸੀਂ ਲੰਬੇ ਸਮੇਂ ਤੋਂ, ਨਵੇਂ ਵੀ ਦੇਖੀ, ਕੋਈ ਬਦਲਾਅ ਨਜ਼ਰ ਆਇਆ ਕਿ ਉਵੇਂ ਚੱਲ ਰਿਹਾ ਕੰਮ?
ਬਾਈਕ ਨੇ ਆ ਰੌਲਾ ਮੈਂ ਆਈ ਹੈ ਸਭ ਕੁਛ।
ਠੀਕ ਹੈ।
ਉਹ ਇੰਨਾ ਕਾ ਲਾਈਟ ਲੂਟ ਵਧੀਆ ਦਿੰਦਾ ਹੈ।
ਠੀਕ ਹੈ।
ਆਹ ਦਾ ਹੈਗਾ ਫਾਇਦਾ ਮੋਟਰਾਂ ਦੀ ਵੀ, ਘਰਾਂ ਦੀ ਵੀ।
ਘਰਾਂ ਦੀ? ਠੀਕ ਹੈ।
ਦੋ ਬਹੁਤ ਵਧੀਆ ਲਾਈਟ ਦਿੰਦਾ।
ਤੇ ਜਿਹੜਾ ਮੁਫਤ ਵਾਲਾ ਹੈ, ਜਿਵੇਂ ਬਿਜਲੀ ਫ੍ਰੀ ਹੈ, ਉਹਦਾ ਫਾਇਦਾ ਫੂਦਾ ਮਿਲਦਾ ਕਿ ਉੱਪਰ ਟੱਪ ਜਾਂਦਾ ਹੁਣ ਗਰਮੀ ਕਰਕੇ?
ਨਹੀਂ, ਕਿਤੇ ਟੱਪਦਾ ਨਹੀਂ ਹੈ, ਉਹਨੂੰ ਕਹੀ ਜਾਂਦੇ ਲੋਕ।
ਅੱਛਾ।
ਸਾਹ ਸਹੀ ਆ ਰਿਹਾ, ਸਾਰੇ ਜ਼ੀਰੋ ਆ ਰਹੇ ਆ ਬਿੱਲ ਤਾਂ।
ਠੀਕ ਹੈ।
ਹੋਰ।
ਕਈ ਕਹਿੰਦੇ ਨੇ ਵੀ ਇੱਕ ਏਸੀ ਲਾਉਂਦੇ ਆ ਤਾਂ ਵੀ ਕਹਿੰਦੇ ਉੱਪਰ ਟੱਪ ਜਾਂਦਾ।
ਨਹੀਂ ਨਹੀਂ ਲੱਗਦਾ, ਉਹਨਾਂ ਮਾਰੀ ਜਾਂਦੇ ਗੱਲਾਂ। ਜਿਹੜਾ ਵੱਧ ਚਲਾਉਂਗੇ ਜਾਂ ਰਾਤ ਦਿਨ ਬੰਦੇ ਨਹੀਂ ਕਰਨਾ ਫਿਰ ਤਾਂ ਆਊਗਾ ਹੀ। ਉਹ ਸਾਡੇ ਲੱਗਿਆ ਵਾ, ਕਦੇ ਵੀ ਨਹੀਂ ਆਉਂਦਾ।
ਅੱਛਾ।
ਸਹੀ ਆਉਂਦੇ ਆ।
ਤੇ ਬਾਕੀ ਜਿਵੇਂ ਸਹੂਲਤਾਂ ਨੇ ਫ੍ਰੀ ਵਾਲੀਆਂ, ਉਹ ਠੀਕ ਹੈ ਕਿ ਕੁਝ ਹੋਰ ਹੋਣਾ ਚਾਹੀਦਾ ਉਹਦੀ ਥਾਂ ਤੇ ਕਿ ਚੱਲੀ ਜਾਵੇ ਐਵੇਂ?
ਭਾਈ ਇੱਕ ਨੇ ਚੱਲੀ ਜਾਣਾ, ਕਿੱਥੇ ਕਿਸੇ ਨੇ ਹੋਰ ਕਿਹੜਾ ਦਿੰਦਾ।
ਹੂੰ
ਇਹ ਵਧੀਆ ਚੱਲਦੇ ਆ।
ਜਿਵੇਂ ਪੰਦਰਾਂ ਪਿਛਲੀਆਂ ਸਰਕਾਰਾਂ ਸੀਗੀਆਂ, ਲੋਕਾਂ ਨੇ ਫਿਰ ਇੱਕ ਪਾਸੇ ਨੂੰ ਇੱਧਰ ਨੂੰ ਹੋ ਗਏ, ਹੁਣ ਲੋਕ ਫੇਰ ਬਦਲ ਗਏ। ਤੁਹਾਨੂੰ ਪਤਾ ਵੀ ਸੱਤ ਸੀਟਾਂ ਤਾਂ Congress ਨੂੰ ਜਿਤਾਤੀਆਂ ਐਮਪੀ ਦੀਆਂ, ਹੈ ਨਾ, ਫੇਰ ਲੋਕ ਬਦਲ ਗਏ, ਫਿਰ ਇਹ ਹੋ ਕੀ ਰਿਹਾ?
ਇਹਨਾਂ ਦਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਭੁੱਖੇ ਆ ਲੋਕ, ਹਜ਼ਾਰ ਹਜ਼ਾਰ ਦਿੱਤਾ ਨਹੀਂ, ਉੱਧਰ ਦੂਜੇ ਪਾਸੇ ਨੂੰ ਹੋ ਗਏ।
ਅੱਛਾ, ਉਹੀ ਕਰਕੇ ਫਿਰ ਔਰਤਾਂ ਔਰਤਾਂ ਜ਼ਿਆਦਾ ਨਾਰਾਜ਼ ਸੀ।
ਉਸੇ ਕਰਕੇ ਔਰਤਾਂ ਨਾਲ ਰਾਤ।
ਠੀਕ ਹੈ।
ਇਹਨਾਂ ਨੇ ਦੂਏ ਨਾਲ ਲਾਲਚ ਦੇਤਾ ਵੀ ਸਾਨੂੰ ਅੱਠ ਹਜ਼ਾਰ ਰੁਪਈਆ ਮਹੀਨਾ ਭੇਜेंगे।
ਪਚਾਸੀ ਸੌ ਨਾ?
ਹਾਂ, ਉਹ ਪਚਾਸੀ
ਜੀ, ਜੇ ਮਤਲਬ ਇਹਨਾਂ ਦੀ ਸਰਕਾਰ ਬਣ
ਆਉਣਾ ਕਿਹਨੇ ਹੈ, ਜੇ ਇਹਨਾਂ ਤੇ ਨਹੀਂ ਦੇ ਉਹ ਕਿੱਥੇ ਦੇ ਦੇਣਗੇ ਇਹਨਾਂ ਬਾਹੀ ਹਾਲ ਆ।
ਵੀ ਇਹਨਾਂ ਤੋਂ ਹਜ਼ਾਰ ਨਹੀਂ ਦਿੱਤਾ ਗਿਆ, ਉਹ ਅੱਠ ਕਿੱਥੇ ਦੇ ਦੇਣਗੇ?
ਕਿੱਥੇ ਦੇ ਦੇਣਗੇ?
ਠੀਕ ਹੈ।
ਸਭ ਇੱਕ ਨੇ ਰਲਾ ਮਿਲਾ ਹੀ ਹੈ।
ਇੱਕ ਨਾ ਮਤਲਬ ਅਸੀਂ ਜਿਵੇਂ ਲੋਕਾਂ 'ਚ ਜਾਂਦੇ ਹਾਂ, ਤੁਸੀਂ ਵੀ ਹੁਣ ਦੱਸ ਰਹੇ ਹੋ, ਲੋਕ ਨਹੀਂ ਚਾਹੁੰਦੇ ਵੀ ਸਾਨੂੰ ਫ੍ਰੀ ਵਾਲੇ ਸਹੂਲਤਾਂ ਦਿਓ, ਇਹ ਆਪਣੇ ਕੋਲੋਂ ਹੀ ਦੇਈ ਜਾਂਦੇ ਨੇ ਨਾ, ਐਲਾਨ ਕਰੀ ਜਾਂਦੇ ਨੇ ਵੱਡੇ ਵੱਡੇ। ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਤੁਸੀਂ ਲੋਕ ਚਾਹੁੰਦੇ ਹੋ? ਲੋਕ ਚਾਹੁੰਦੇ ਨੇ?
ਉਹ ਤਾਂ ਜੇ ਪੈ- ਬਿੱਲ ਤਾਂ ਲੱਗੇ ਜਾਣ, ਜੇ ਕੋਈ ਲਾਈਟ ਰੂਟ ਸਹੀ ਆਵੇ। ਹੁਣ ਫ੍ਰੀ ਕਰਕੇ ਅਗਲਾ ਜ਼ਿਆਦਾ ਜਲੀ ਜਾਂਦਾ, ਚੱਲ ਏਸੀ ਕੋਈ ਲਾਈ ਫਿਰਦਾ, ਕੋਈ ਕੁਛ ਲਾਈ ਫਿਰਦਾ, ਫਿਰ ਆਪੇ ਵਿੱਚ ਦੋ ਦੋ ਏਸੀ ਕਰਤੇ, ਫਿਰ ਆਪੇ ਆਉਣਾ ਆਇਆ ਨਾ।
ਠੀਕ ਹੈ। ਤੇ ਜਿਵੇਂ ਤੁਸੀਂ ਇੱਥੇ ਬੈਠੇ ਹੋ, ਗਰਮੀ ਕਿੰਨੀ ਕੁ ਲੱਗ ਰਹੀ ਹੈ ਹੁਣ?
ਗਰਮੀ ਬਹੁਤ ਆ।
ਬਹੁਤ ਹੈ ਜੀ।
ਨਾ ਕੱਪੜੇ ਖੋਲੀ ਬੈਠੇ ਰਹੇ, ਬਹੁਤ ਗਰਮੀ।
ਇਹ ਕਹਿੰਦੇ ਗਰਮੀ ਵਧੀ ਜਾ ਰਹੀ ਹੈ ਹਰ ਸਾਲ ਤੇ।
ਐਤਕੀ ਐਤਕੀ ਜ਼ਿਆਦਾ ਵਧੀਆ ਯਾਰ।
ਅੱਛਾ।
ਐਤਕੀ ਪਤਾ ਨਹੀਂ ਕਿਆ ਗੱਲ ਆ।
ਠੀਕ ਹੈ। ਇਹਦਾ ਕਾਰਨ ਕੀ ਸਮਝਦੇ ਹੋ? ਜਿਵੇਂ ਪੋਲਿਊਸ਼ਨ ਵੱਧ ਰਿਹਾ ਹੈ ਨਾ, ਮੋਟਰਾਂ ਕਾਰਾਂ ਵੱਧ ਰਹੀਆਂ ਨੇ, ਉਹਦਾ ਵੀ ਕਾਰਨ ਮੰਨਦੇ ਹੋ?
ਬਸ ਤਾਂ ਹੀ ਹੋਣਾ। ਐਤਕੀ ਤਾਂ ਬਹੁਤ ਹੋਇਆ ਐਤਕੀ ਐਤਕੀ ਜਿੰਨੀ ਗਰਮੀ ਨਹੀਂ, ਕਿਤੇ ਮੀਂਹ ਨਹੀਂ ਪਿਆ ਪੂਰਾ।
ਇੱਕ ਨਾ ਰੁ- ਲੋਕ ਰੁੱਖਾਂ ਵੱਲ ਨੂੰ ਵੀ ਪਹਿਲਾਂ ਹੋ ਗਏ ਸੀ, ਫਿਰ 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 ਨਹੀਂ ਲਾ ਰਹੇ ਹੁਣ, ਉਹ ਵੀ ਮੰਨਦੇ ਵੀ ਰੁੱਖ ਲਾਉਣਾ ਚਾਹੀਦਾ।
ਰੁੱਖ ਸਭ ਪੱਟਤੇ ਜਿੰਨੇ ਤੇ ਪੁਰਾਣੇ ਰੁੱਖ ਤਾਂ ਛੱਡੇ ਹੀ ਨਹੀਂ ਕੋਈ, ਸਭ ਪੱਟੇ ਗਏ।
ਹੂੰ।
ਜਿਹੜੇ ਅੰਬ ਅੰਬ ਤੇ ਲੱਗੇ ਵੇ, ਜਾਮਣਾ ਸਭ ਪੱਟਤੀਆਂ।
ਜੇ ਮਤਲਬ ਲੱਗਣ ਫਰਕ ਪਊਗਾ ਕੋਈ?
ਫਰਕ ਤਾਂ ਪਊਗਾ, ਫਰਕ ਤਾਂ ਪਊਗਾ।
ਇੱਕ ਬਾਬਾ ਜੀ ਇਹ ਦੱਸੋ ਵੀ ਜਿਵੇਂ ਹੁਣ ਮਾਨ ਸਰਕਾਰ ਦੇ ਵੀ ਤਿੰਨ ਚਾਰ ਐਮ ਐਲ ਏ ਨੇ ਵਿਧਾਨ ਸਭਾ 'ਚ ਮੁੱਦਾ ਚੁੱਕਿਆ ਸੀਗਾ ਵੀ ਜਿਵੇਂ ਹੁਣ ਐਮ ਐਸ ਪੀ ਵੀ ਦੇ ਵਧਾਤੀ ਕਈ ਫਸਲਾਂ ਤੇ ਕੇਂਦਰ ਸਰਕਾਰ ਨੇ, ਹਨਾ, ਮੋਦੀ ਸਰਕਾਰ ਦੁਆਰਾ ਬਣੀ ਹੈ, ਤੇ ਇਹ ਵੀ ਮੁੱਦਾ ਚੁੱਕਿਆ ਜਾ ਰਿਹਾ ਵੀ ਪੰਜਾਬ 'ਚ ਜੇਕਰ ਅ, ਪ- ਖਸਖਸ ਦੀ ਖੇਤੀ ਹੋਵੇ, ਭੁੱਕੀ ਅਫੀਮ ਦੀ, ਤਾਂ ਪਾਣੀ ਜਿਹੜਾ ਹੇਠਾਂ ਜਾ ਰਿਹਾ ਹੈ ਉਹ ਬ- ਫਿਰ ਹੇਠਾਂ ਨਹੀਂ ਜਾਊਗਾ, ਕਿਸਾਨ ਉੱਧਰ ਨੂੰ ਹੋਣਗੇ, ਬਦਲ ਲੱਭੂਗਾ ਕਿਸਾਨਾਂ ਨੂੰ। ਸਹੀ ਗੱਲ ਹੈ?
ਇਹਦਾ ਸਹੀ ਹੈ ਤਾਂ ਜਿਹੜੇ ਫਿਰ ਹੁਣ ਜੇ ਭੁੱਖੀ ਵਾਲਾ ਚੱਲ ਪਵੇ ਕੰਮ, ਸਮੈਕਾ ਸਮੂਕਾ ਬੰਦ ਹੋ ਜਾਣਾ ਸਭ। ਜਿਹੜੇ ਹੁਣ ਸਮੈਕਾ ਖਾ ਖਾ ਕੇ ਮਰਦੀ ਆ ਦੁਨੀਆ, ਹੁਣ ਤਾਂ ਇਹਨਾਂ Bhagwant Mann ਨੇ ਕੜਾਈ ਵੀ ਬਹੁਤ ਕਰੀ ਵੀ ਹੈ, ਫਿਰ ਲੋਕ ਕਿਹੜੇ ਹਟਦੇ ਆ?
ਮਤਲਬ ਜਿਵੇਂ ਪੁਰਾਣੇ ਬਜ਼ੁਰਗ ਸੀਗੇ, ਉਹ ਇਹਦੀ ਵਰਤੋਂ ਕਰਦੇ ਸੀ, ਹਨਾ। ਹੁਣ ਡਾਕਟਰ ਧਰਮਵੀਰ ਗਾਂਧੀ ਨੇ ਪਟਿਆਲੇ ਵਾਲੇ ਐਮਪੀ ਬਣ ਗਏ, ਉਹ ਵੀ ਕਹਿੰਦੇ ਨੇ, ਹੋ ਸਕਦਾ ਮੁੱਦਾ ਵੀ ਚੁੱਕਣ ਜਾ ਕੇ ਲੋਕ ਸਭਾ 'ਚ, ਵੀ ਇਹਦੇ ਨਾਲ ਵੀ ਸਿਹਤ ਬਣਦੀ ਹੈ, ਦਵਾਈਆਂ 'ਚ ਵੀ ਪੈਂਦੀ ਹੈ, ਇਹਦੇ ਨਾਲ ਕੋਈ ਮਰਦਾ ਨਹੀਂ। ਪੱਕੀ ਗੱਲ ਹੈ ਇਹ?
ਨਹੀਂ ਮਰਦਾ, ਮਰਦਾ ਤਾਂ ਕੋਈ ਨਹੀਂ। ਮਰਦੇ ਤਾਂ ਇਹੀ ਆ, ਟੀਕੇ ਲਾ ਕੇ ਮਰਦੇ ਆ, ਸਮੈਕ ਖਾ ਕੇ ਮਰਦੇ ਆ।
ਹੂੰ ਉਹ ਬੰਦ ਹੋ ਜੂਗਾ ਜੀ?
ਮੁਸ਼ਕਲ ਹੈ ਯਾਰ, ਬੰਦ ਕਿੱਥੇ ਹੋ ਜੂਗਾ ਤਾਂ।
ਨਹੀਂ, ਜੇ ਮਤਲਬ ਇਹਦੀ ਖੇਤੀ ਹੁੰਦੀ ਹੈ।
ਹਾਂ, ਫੇਰ ਤਾਂ ਹੋ ਜੂ ਬੰਦ।
ਠੀਕ ਹੈ। ਤੇ ਫਿਰ ਕਿਸਾਨਾਂ ਨੂੰ ਕੋਈ ਫਾਇਦਾ ਲੱਗਦਾ ਤੁਹਾਨੂੰ ਹੋਊਗਾ? ਤੁਸੀਂ ਤੁਹਾਡਾ ਵੀ ਤਜਰਬਾ ਦੇਖਿਆ ਤੁਸੀਂ ਦੂਜੇ ਸੂਬਿਆਂ 'ਚ ਵੀ ਜਿਵੇਂ ਖੇਤੀ ਹੁੰਦੀ ਹੈ।
ਆ ਜਾ, ਆ ਜਾ, ਉਰੇ ਆ ਜਾ। ਕਿਸਾਨਾਂ ਨੂੰ ਤਾਂ ਕਿਆ ਫਾਇਦਾ ਹੋਣਾ ਇਹਦਾ, ਇਹਦਾ ਜਿਹੜੇ ਮੇਰੇ ਵਰਗੇ ਖਾਂਦੇ ਉਹਨਾਂ ਨੂੰ ਫਾਇਦਾ ਹੋਊ।
ਅੱਛਾ।
ਹੋਰ
ਨਹੀਂ, ਮਤਲਬ ਆਮਦਨ ਦਾ ਕੋਈ ਸਾਧਨ ਬਣ ਜਾਊਗਾ, ਕਹਿੰਦੇ ਵੀ ਪਾਣੀ ਵੀ ਨਹੀਂ ਥੱਲੇ ਜਾਊਗਾ, ਉਹਨੂੰ ਪਾਣੀ ਵੀ ਘੱਟ ਲੱਗਦਾ ਹੈ।
ਪਾਣੀ ਤਾਂ ਘੱਟ ਲੱਗਦਾ ਹੀ ਹੈ ਫਿਰ ਉਹਨੂੰ।
ਤੇ ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਅੰਕਲ ਜੀ, ਹੁਣੇ ਹੁਣੇ ਖੇਤ ਚੋਂ ਆਏ ਹੋ? ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਅੰਕਲ ਜੀ?
ਸੇਵਾ ਸਿੰਘ ਹੈ ਜੀ।
ਠੀਕ ਹੈ। ਅੰਕਲ ਜੀ, ਜਿਵੇਂ ਪੁਰਾਣੀਆਂ ਸਰਕਾਰਾਂ ਦੇਖੀਆਂ, ਨਵੀਂ ਵੀ ਦੇਖ ਰਹੇ ਹੋ, ਹੁਣ ਸੰਤੁਸ਼ਟੀ ਹੈਗੀ ਹੈ ਕੋਈ?
ਹਾਂ, ਮਤਲਬ ਤਾਂ ਸਾਡੇ ਵਾਸਤੇ ਬਈ ਲਾਈਟ ਰੂਟ ਬਹੁਤ ਆ ਰਹੀ ਹੈ, ਪੱਕੀ ਹੈ ਨਾ।
ਅੱਛਾ।
ਹਾਂ, ਪਿਛਲੇ ਸਾਲ ਬਥੇਰੀ ਆਈ ਆ।
ਹੁਣ ਚੱਲਦਾ ਪਾਣੀ, ਖੇਤ ਚੋਂ ਆਏ ਹੋਣੇ ਹੋ?
ਚੱਲਦਾ ਹੀ ਚੱਲਦਾ।
ਹਾਂ, ਚੱਲਦੀਆਂ ਮੋਟਰਾਂ ਚੱਲਦੀਆਂ, ਲਾਈਨਾਂ ਲੂਨਾਂ ਖਰਾਬ ਹੋਈ ਨਹੀਂ, ਉਹ ਤਾਂ ਚਲੋ ਰੱਬ ਦੇ ਵੱਸ ਦੀ ਗੱਲ ਨਹੀਂ, ਠੀਕ ਨਹੀਂ।
ਠੀਕ ਹੈ। ਹਾਂ।
ਲਾਈਟ ਰੂਟ ਬਹੁਤ ਵਧੀਆ ਆਉਂਦਾ।
ਹਾਂ ਹਾਂ, ਬਹੁਤ ਲਾਈਟ ਬਥੇਰੀ ਆ ਰਹੀ ਹੈ, ਬਸ ਇਹੀ ਹੁੰਦਾ, ਹੋਰ ਕੀ ਹੁੰਦਾ।
ਹੂੰ। ਗਰਮੀ ਗੁਰਮੀ ਕਿਵੇਂ ਲੱਗ ਰਹੀ ਹੈ ਐਤਕੀ?
ਗਰਮੀ ਹੁਣ ਤਾਂ ਘੱਟ ਗਈ ਥੋੜ੍ਹਾ ਜਿਹਾ, ਪਹਿਲਾਂ ਤਾਂ ਬਹੁਤ ਗਰਮੀ ਸੀ ਇਸ ਵਾਰ ਤਾਂ।
ਅੱਛਾ ਅੱਛਾ। ਠੀਕ ਹੈ, ਇਸ ਵਾਰ ਜ਼ਿਆਦਾ ਪਈ ਹੈ।
ਹਾਂ, ਅੱਗੇ ਨਾਲੋਂ ਜ਼ਿਆਦਾ ਹੀ ਸੀ। ਮੀਂਹ ਨਾ ਪਿਆ ਕੋਈ ਪਿੱਛੇ ਸਾਲ, ਸਾਰਾ ਸਾਲ ਦਸ ਮਹੀਨੇ ਹੋ ਗਏ ਮੀਂਹ ਪਏ ਨੂੰ ਸਾਡੇ ਉਰੇ, ਆਹ ਇਲਾਕੇ 'ਚ ਨਹੀਂ ਪਿਆ, ਚਲੋ ਆਲੇ ਦੁਆਲੇ ਪੈ ਪੂਲੇ ਜਿਹੇ ਪੈ ਲਿਆ।
ਠੀਕ ਹੈ। ਠੀਕ ਹੈ। ਹੁਣ ਅ, ਜ਼ਰੂਰਤ ਲੱਗ ਰਹੀ ਹੈ ਮੀਂਹ ਦੀ, ਜਿਵੇਂ ਤੁਸੀਂ ਝੋਨਾ ਲਾਉਣਾ ਹੈ?
ਮੀਂਹ ਤਾਂ ਪਿਆ ਆ ਰਿਹਾ, ਮੌਨਸੂਨ ਆ ਰਿਹਾ ਨੇੜੇ, ਥੋੜ੍ਹੇ ਦਿਨ ਆ ਰਿਹਾ, ਚਾਰ ਕੁ ਦਿਨ ਰਹਿ ਗਏ ਬਸ, ਪੰਜ ਚਾਰ ਦਿਨ ਮੰਨ ਲਓ, ਦਿਖਾਇਆ ਨੈੱਟ ਪਰ।
ਅ, ਕੇਂਦਰ ਸਰਕਾਰ ਨੇ ਐਮ ਐਸ ਪੀ ਵਧਾਈ ਹੈ ਕਈ ਫਸਲਾਂ ਦੀ, ਹੈ ਨਾ, ਅ, ਜਿਵੇਂ ਝੋਨੇ ਦੀ ਵੀ ਵਧਾਈ ਹੈ, ਹੈ ਫਾਇਦਾ?
ਚਲੋ ਫਾਇਦਾ ਫਾਇਦਾ ਹੀ ਹੋਊ। ਹਾਂ ਜੀ ਹਾਂ, ਫਾਇਦਾ ਹੋਊਗਾ ਜ਼ਰੂਰ।
ਕਿਸਾਨ ਆਗੂ ਵਿਰੋਧ ਕਰ ਰਹੇ ਨੇ, ਕਹਿੰਦੇ ਘੱਟ ਹੈ ਇਹ।
ਹਾਂ ਚਲੋ ਜਿੰਨੇ ਕੁ ਵਧਾ ਦੀ ਉਹਨੂੰ ਕਿਆ ਕਹਿ ਸਕਦੇ, ਜ਼ੋਰ ਵੀ ਗਿਆ, ਠੀਕ ਨਹੀਂ ਬਗਾਨੇ ਬਸ ਹੁਣ ਜਿੰਨੀ ਵਧਾ ਦੀ ਠੀਕ ਹੈ, ਠੀਕ ਹੈ।
ਹੂੰ। ਤੁਹਾਡੇ ਐਮਪੀ ਡਾਕਟਰ ਅਮਰ ਸਿੰਘ ਫੇਰ ਇੱਧਰੋਂ ਚੁਣੇ ਗਏ ਨੇ Congress ਵੱਲੋਂ, ਅ, ਲੱਗਦਾ ਗੱਲਬਾਤ ਬਣੂਗੀ, ਕੋਈ ਮੁੱਦਾ ਚੁੱਕਣਗੇ? ਪਹਿਲਾਂ ਚੁੱਕਿਆ ਕੋਈ?
ਪਹਿਲਾਂ ਤਾਂ ਦੇਖਿਆ ਵੀ ਨਹੀਂ ਅਸੀਂ ਤਾਂ।
ਚਲੋ ਹੁਣ ਜੇ ਟਾਈਮ ਆ ਗਿਆ ਚੱਕਣਾ ਚਾਹੀਦਾ, ਠੀਕ ਨਹੀਂ ਵੀ ਜੇ ਟਾਈਮ ਦੇ ਤਾਂ ਰੱਬ ਨੇ ਉਹਨਾਂ ਨੂੰ ਤਾਂ ਵੀ ਕਰਨਾ ਚਾਹੀਦਾ।
ਅੰਮ੍ਰਿਤਪਾਲ ਨੂੰ ਜਾਣਦੇ ਹੋ ਜੀ?
ਹਾਂ ਹਾਂ ਜਾਣਦੇ ਹਾਂ।
ਠੀਕ ਹੈ, ਉਹਨੂੰ ਜਿਤਾ ਵੀ ਦਿੱਤਾ ਹੈ ਨਾ ਦੋ ਲੱਖ ਦੇ ਕਰੀਬ ਵੋਟਾਂ ਦੇ ਨਾਲ, ਇੱਕ ਵੱਡਾ ਮੈਂਡੇਟ ਆ ਹੈ ਨਾ, ਤੇ ਫਿਰ ਵੀ ਜੇਲ੍ਹ ਚੋਂ ਬਾਹਰ ਨਹੀਂ ਆ ਰਿਹਾ, ਐਨ ਐਸ ਏ ਫਿਰ ਵਧਾਤੀ।
ਹਾਂ ਚਲੋ ਇਹ ਤਾਂ ਬਈ ਹੁਣ ਇਹਨਾਂ ਨੂੰ ਬੜੇ ਬੰਦੇ ਨੂੰ ਪਤਾ, ਸਾਡੇ ਵਰਗਿਆਂ ਦਾ ਇੰਨਾ ਨੌਲੇਜ ਹੈ ਨਹੀਂ ਇਹਨਾਂ ਚੀਜ਼ਾਂ ਦੀ, ਠੀਕ ਨਹੀਂ।
ਨਹੀਂ, ਜੇ ਮਤਲਬ ਐਮਪੀ ਆਪਣਾ ਅ, ਲੋਕ ਸਭਾ 'ਚ ਲੋਕ ਸਭਾ 'ਚ ਮੰਨ ਲਓ ਜੇ ਜਾਂਦੇ ਨੇ, ਤੁਹਾਨੂੰ ਵਿਸ਼ਵਾਸ ਕੀ ਆ ਉਹਨਾਂ ਤੇ?
ਆਉਣਾ ਚਾਹੀਦਾ ਵੈਸੇ ਬਾਹਰ।
ਕਿਹੜਾ ਮੁੱਦਾ ਚੁੱਕਣਗੇ ਤੁਹਾਡਾ, ਚੁੱਕਣਗੇ ਮੁੱਦੇ?
ਹਾਂ ਚੱਕਣੇ ਚਾਹੀਦੇ ਆ, ਜ਼ਿਮੀਂਦਾਰਾਂ ਦਾ ਮੇਨ ਆ, ਬਾਕੀ ਉਹ ਤਾਂ ਹੁਣ ਖਬਰ ਬਾਬੇ ਵਾਲਾ ਗਲਤਾ ਨਾਲ ਖਬਰ ਕੋਈ ਲੰਬਾ ਹੀ ਰੱਖਣੇ ਵੀ ਨਹੀਂ ਗਾ, ਠੀਕ ਨਹੀਂ।
ਆਹੋ,
ਹਾਂ ਚਲੋ ਸਾਨੂੰ ਐਡੀ ਵੀ ਨੌਲੇਜ ਨਹੀਂ ਨਾ ਹੈ, ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ ਉਰੇ।
ਠੀਕ ਹੈ, ਧੰਨਵਾਦ ਜੀ।
ਹੂੰ ਠੀਕ।
ਅ, ਡਾਕਟਰ ਅਮਰ ਸਿੰਘ ਦੀ ਗੱਲ ਕਰ ਰਹੇ ਸੀਗੇ, ਕਿੰਨੀ ਕੁ ਵਾਰ ਆਏ ਨੇ ਪਿੰਡ ਪਹਿਲਾਂ ਤੇ ਮੁੱਦਾ ਤੁਹਾਡਾ ਕਿਹੜਾ ਚੁੱਕਿਆ ਉਹਨਾਂ ਨੇ ਲੋਕ ਸਭਾ 'ਚ?
ਸਾਡਾ ਨਾ ਪਹਿਲਾਂ ਚੱਕਿਆ, ਨਾ ਹੁਣ ਆਇਆ, ਨਾ ਪਹਿਲਾਂ ਆਇਆ ਉਹ, ਅਸੀਂ ਤਾਂ ਦੇਖੀ ਹੀ ਨਹੀਂ।
ਅਸੀਂ ਤਾਂ ਹੈਗੇ ਆਮ ਬੰਦੇ ਆ, ਪਾਰਟੀ ਵਾਲੇ ਅਸੀਂ ਤਾਂ, ਅਸੀਂ ਤਾਂ ਝਾੜੂ
ਹਾਂ ਬੰਦੇ ਅਸੀਂ ਨਹੀਂ, ਅਸੀਂ ਤਾਂ ਦੇਖਿਆ ਵੀ ਨਹੀਂ।
ਅੱਛਾ, ਤੇ ਮਤਲਬ ਇੱਥੇ ਆਏ ਤੱਕ ਨਹੀਂ ਹੈਗੇ ਤੇ ਫਿਰ ਮੁੱਦਾ ਕੀ ਚੁੱਕਣਗੇ ਤੁਹਾਡਾ?
ਵਾਲੇ ਆ ਬਾਈ ਪੱਕੇ ਕਈ ਸਾਲ ਦੇ।
ਬਕਿਆ ਚੱਕਣਾ ਪਹਿਲਾਂ
ਇਹ ਲੋਕਾਂ ਦੇ ਮਨ 'ਚ ਕਿਵੇਂ ਆਇਆ? ਜਿਵੇਂ ਜੀਪੀ ਸੀਗਾ, ਉਹ ਦੂਜੀ ਪਾਰਟੀ ਅ, ਬਦਲ ਕੇ ਆਇਆ ਸੀ ਤਾਂ ਹਰਾਇਆ ਉਹਨੂੰ, ਕੀ ਕਾਰਨ ਲੱਗਿਆ ਫਿਰ ਤੁਹਾਨੂੰ?
ਸਾਡੇ ਇਲਾਕੇ ਤੋਂ ਜਿੱਤ ਗਿਆ ਤਾਂ ਉਹ ਇਲਾਕੇ 'ਚ ਹਾਰਿਆ ਪਰਲੇ ਜਾ ਕੇ,
ਸਾਡੇ ਇਲਾਕੇ
ਹੈਂ?
ਸਾਡੇ ਤਾਂ ਜਿੱਤ ਗਿਆ ਉਹ।
ਹਾਂ, ਠੀਕ ਹੈ,
ਹਾਂਜੀ ਪੀ ਆਏ ਫਤਿਹਗੜ੍ਹ ਜ਼ਿਲ੍ਹੇ 'ਚ ਤਾਂ ਉੱਧਰਲੇ ਜ਼ਿਲ੍ਹੇ 'ਚ ਜਾ ਕੇ ਫਿਰ ਫਰਕ ਪਿਆ ਉਹਦਾ, ਉਹ ਵੋਟਾਂ ਜ਼ਿਆਦਾ ਪੈ ਗਈਆਂ ਉੱਧਰ ਨੂੰ ਉਹਨਾਂ ਨੂੰ।
ਠੀਕ ਹੈ, ਦੂ ਦੂਜੇ ਹਲਕਿਆਂ 'ਚ ਆ ਗਏ।
ਹਾਂ ਦੂਜੇ ਜ਼ਿਆਦਾ ਪਿਆ ਨਾ, ਸਾਡੇ ਤੋਂ ਜਿੱਤ ਗਿਆ, ਸਾਡੇ ਪਾਸੇ ਇਲਾਕੇ ਸਾਰੇ ਵੀ ਜਿੱਤਦਾ ਰਿਹਾ ਕਹਿੰਦੇ, ਵੋਟਾਂ ਦੀ ਗਿਣਤੀ ਪਤਾ ਲੱਗਦਾ।
ਅੱਛਾ, ਠੀਕ ਹੈ, ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਭਾਜੀ?
ਏਜੰਟ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ?
ਅਸੀਂ ਤਾਂ ਬਈ ਆਮ ਪਾਰਟੀ ਨੂੰ ਪਾਈ ਹੈ ਵੋਟ, ਠੀਕ ਆ ਨਹੀਂ?
ਹੂੰ ਹੂੰ ਤੇ ਫਿਰ ਗੱਲ ਉਹਨਾਂ ਦੀ ਫਿਰ ਨਹੀਂ ਬਣੀ ਐਤਕੀ ਤੁਹਾਡੇ ਇੱਥੇ?
ਦੇਖੋ ਬਈ ਕਿਸਮਤ ਅਗਲੇ ਦੀ।
ਅਸੀਂ ਤਾਂ ਬਣਾਤੀ ਤੇ
ਹਾਂ, ਤਾਂ ਪਾਤੀ ਹੈ ਜਿੱਥੇ ਕਹਿਤਾ।
ਦੁਨੀਆ ਨਾਲ
ਦੁਨੀਆ ਨਾਲ।
ਅੱਛਾ, ਨਹੀਂ ਜਿਵੇਂ ਮਤਲਬ ਉਹ ਜਿਹੜੀਆਂ ਪਾਰਟੀਆਂ ਨੂੰ ਲੋਕ ਨਕਾਰ ਚੁੱਕੇ ਸੀ, ਲੋਕ ਫਿਰ ਉਧਰ ਨੂੰ ਤੁਰ ਪਏ, ਇਹ ਕੀ ਕਾਰਨ ਬਣਿਆ?
ਹੁਣ ਇਹਨਾਂ ਨੂੰ ਪਤਾ ਹੀ, ਲੋਕਾਂ ਨੂੰ ਤਾਂ ਅਨਪੜ੍ਹ ਬੰਦੇ ਆ ਪਿੰਡੂ,
ਲੋਕਾਂ ਦਾ ਕਿਆ ਪਤਾ ਲੱਗਦਾ,
ਨਹੀਂ ਤੁਹਾਨੂੰ ਉਮੀਦ ਲੱਗਦੀ ਸੀਗੀ ਵੀ Congress ਸੱਤ ਸੀਟਾਂ ਲੈ ਜੂ ਪੰਜਾਬ ਚੋਂ?
ਪਹਿਲਾਂ
ਕੋਈ ਪਤਾ ਨਹੀਂ।
ਨਹੀਂ ਲੱਗਦੀ ਨਹੀਂ ਸੀ, ਲੱਗਦੀ ਨਹੀਂ ਸੀ।
ਤਾਂ ਲੱਗਦੀ ਲੱਗਦੀ ਤਾਂ ਹੈ ਨਹੀਂ ਸੀ, ਲੱਗਦੀ ਤਾਂ ਹੈ ਨਹੀਂ ਸੀ।
ਅੱਛਾ,
ਐਂ ਦੀ ਵੀ ਚੱਲ ਵੀ ਘੱਟੇ ਲੈਣਗੇ ਇਹਨਾਂ ਨਾਲੋਂ, ਐਂ ਹੁੰਦਾ ਵੀ ਚੱਲ ਉਹਨਾਂ ਦਾ ਚੱਲ ਪਤਾ, ਅਕਾਲੀਆਂ ਦਾ ਪਤਾ ਵੀ ਇਹਨਾਂ ਨੂੰ ਮਿਲਣਾ ਨਹੀਂ ਆਹ ਦੇ ਕਰਕੇ ਦਿਖ ਰਿਹਾ ਤਾਂ ਐਂ ਦੀ ਵੀ ਇਹ ਚੱਲ ਬਰਾਬਰ ਜੇ ਲੈ ਜਾਣਗੇ ਵੀ ਸ਼ਾਇਦ ਮਾੜਾ ਮੋਟਾ ਵੱਧ ਗੱਲ ਹੋਊਗਾ।
ਹਾਂ, ਠੀਕ ਹੈ। ਨਹੀਂ ਫਿਰ ਉਹਨਾਂ ਦਾ ਹੀ ਜਿਵੇਂ ਪੰਥ ਦੀ ਪਾਰਟੀ ਆ, ਉਹ ਕਹਿੰਦੇ ਵੀ ਪੰਜਾਬ ਦੀ ਪਾਰਟੀ ਆ, ਰਵਾਇਤੀ ਪਾਰਟੀ ਆ ਅਕਾਲੀ ਦਲ, ਕਹਿੰਦੇ ਵੀ ਤੁਸੀਂ ਸਾ- ਲੋਕਾਂ ਨੂੰ ਕਹਿੰਦੇ ਸਾਡੇ ਵੱਲ ਧਿਆਨ ਦਿਓ, Sukhbir ਬਾਦਲ ਕਹਿੰਦੇ ਕਿਉਂ ਨਹੀਂ ਦੇ ਰਹੇ ਤੁਸੀਂ?
ਅਸੀਂ ਤਾਂ ਪਹਿਲਾਂ ਉੱਧਰੇ ਦੇ ਉੱਧਰੇ ਰਹੇ, ਸ਼ੁਰੂ ਤੋਂ ਲੱਗੇ ਹੀ ਅਕਾਲੀਆਂ 'ਚ ਰਹੇ ਹਾਂ।
ਹੂੰ ਫਿਰ ਮਤਲਬ ਮੁੱਖ
ਚਲੋ ਹੁਣ ਬਸ ਬਦਲਾਅ ਦਾ ਅਗਲਾ ਜਿਵੇਂ ਦੁਨੀਆ ਕਹਿੰਦੀ ਬਦਲਾਅ ਹੋਣਾ ਚਾਹੀਦਾ ਵੀ ਤਾਂ ਇਹਨਾਂ ਨੂੰ ਮੂਹਰੇ ਲਿਆਂਦਾ ਤਾਂ ਕਰਿਆ ਤਾਂ ਹੁਣ ਬਸ ਟਾਈਮ ਹੀ ਨਹੀਂ ਮਿਲਿਆ ਨਾ, ਦੋ, ਦੋ ਸਾਲ ਦਾ ਹੋਏ ਆ, ਆਹ ਹੁਣ ਦੁਬਾਰੇ ਫੇਰ ਇਹ ਮੂਹਰੇ ਆ ਕੇ ਫੇਰ ਪਿੱਛੇ ਚਲੇ ਜਾਣਾ ਉਹਨਾਂ ਨੇ।
ਉਹਨਾਂ ਨੇ ਕੁਝ ਕਰਿਆ? ਜਿਵੇਂ ਹਰੇਕ ਦਾ ਸੁਪਨਾ ਹੁੰਦਾ ਮੁੱਖ ਮੰਤਰੀ ਬਣਦਾ ਨਾ, ਨਵਜੋਤ ਸਿੱਧੂ ਦਾ ਵੀ ਹੈ, Sukhbir ਬਾਦਲ ਦਾ ਵੀ ਹੈ, Sukhbir ਬਾਦਲ ਦਾ ਵੀ ਹੈ।
ਹੁੰਦਾ ਹੀ ਆ ਹਰੇਕ ਬੰਦੇ ਦਾ।
ਇਹ ਮ- ਇਹ ਲੱਗਦਾ ਵੀ ਇਹਨਾਂ ਦੇ ਅੱਗੇ ਚਾਂਸ ਨਜ਼ਰ ਆ ਰਿਹਾ ਕੋਈ ਸਿੱਧੂ ਦਾ ਤੇ ਮੁੱਖ ਅ, Sukhbir ਬਾਦਲ?
ਹਾਂਜੀ ਹਾਂ, ਹੁਣ ਕਹਿ ਨਹੀਂ ਸਕਦੇ ਵੀ ਇਹ ਲੰਬੇ ਸਮੇਂ ਤੱਕ ਆਉਣਗੇ, ਹਲੇ ਤਾਂ ਨਹੀਂ ਛੇਤੀ ਆਉਂਦੇ।
ਠੀਕ ਹੈ ਨੀ?
ਲੰਬਾ ਸਮਾਂ ਇੰਤਜ਼ਾਰ ਕਰਾ।
ਹਾਂ, ਕਿਆ ਪਤਾ ਕਿੰਨੇ ਸਾਲ ਲੰਘ ਜਾਣੇ ਹੁਣ, ਠੀਕ ਨੀ?
ਬਾਦਲ ਤਾਂ ਨਹੀਂ ਆਉਂਦਾ।
ਅੱਛਾ,
ਬਾਦਲ ਦਾ ਇਹ ਬੜੇ ਬਾਦਲ ਦਾ ਫਰਕ ਦਾ ਕੁਛ, ਇਹ ਥੋੜ੍ਹੇ ਜਿਹੇ ਮਜੀਠੀਏ ਕਰਕੇ ਇਹਦੇ ਲੋਕ ਥੋੜ੍ਹੇ ਖਹਿਬਾਜੀ ਕਰਦੇ ਆ।
ਠੀਕ ਹੈ।
ਹਾਂ, ਇਹ ਆਪਣੀ ਮਰਜ਼ੀ ਕਰਦੇ ਨਾ, ਲੋਕ ਤੰਗ ਬਹੁਤ ਕਰੇ ਇਹਨਾਂ ਨੇ ਪਿੱਛੇ।
ਹਾਂ,
ਹਰੇਕ ਪਾਸੇ ਕਹਿੰਦੇ ਸਾਡਾ ਬਾਲੋ ਹਿੱਸਾ, ਹਰੇਕ ਕਿਸੇ ਵੀ ਹੋਟਲ ਜਾ ਕੇ ਦਾ ਕੁਛ ਆ, ਹਰੇਕ ਜਗ੍ਹਾ ਕਹਿੰਦੇ ਰੱਖ ਲਓ ਸਾਡਾ ਸ਼ੇਅਰ ਇੰਨਾ ਰੱਖ ਲਓ।
ਇਹ ਗੱਲ ਸਹੀ ਹੈ, ਉਹ ਕਹਿੰਦੇ ਵੀ ਮਜ਼ਾਕ ਬਣਾਇਆ ਹੋਇਆ ਸਾਡਾ।
ਹਾਂ, ਨਹੀਂ ਨਹੀਂ ਕਰਦੇ ਲੋਕ ਇਹਦੇ ਐਵੇਂ ਚੋਂ ਇੰਨਾ ਝੂਠ ਥੋੜ੍ਹਾ ਚੱਕੋ ਕਰਨਾ, ਮਾੜਾ ਮੋਟਾ ਕਿਤੇ ਹੁੰਦਾ।
ਹੂੰ,
ਬਾਕੀ ਬਾਈ ਕਹਿ ਨਹੀਂ ਸਕਦੇ ਹੁਣ, ਬੜੇ ਬੰਦਿਆਂ ਨੂੰ ਪਤਾ।
ਠੀਕ ਹੈ। ਇੱਕ ਪੋਸਤ ਦੀ ਖੇਤੀ ਦਾ ਦੱਸੋ ਵੀ ਜਿਵੇਂ ਲੋਕਾਂ ਦੀ ਕੀ ਰਾਏ ਹੈ ਪਿੰਡਾਂ ਦੇ ਵਿੱਚ? ਲੀਡਰ ਤਾਂ ਕਹਿ ਰਹੇ ਨੇ ਵੀ ਕਰਵਾਓ, ਹੈ ਨਾ, ਵਿਰੋਧੀ ਪਾਰਟੀਆਂ ਦੇ ਵੀ ਕਹਿ ਰਹੇ ਨੇ, ਇਹਨਾਂ ਦੇ ਆਪਣੇ ਐਮ ਐਲ ਏ ਕਹਿ ਰਹੇ ਨੇ।
ਪਤਾ ਨਹੀਂ ਬਈ, ਮੈਂ ਤਾਂ ਇੱਥੇ ਖਾਂਦੇ ਖਾਂਦੇ ਖੁੰਦੇ ਨਹੀਂ ਹੈਗਾ ਕਦੇ, ਨਹੀਂ ਅਸੀਂ ਨਹੀਂ ਕਹਿ ਸਕਦੇ ਕੁਛ ਇਹਦੇ ਬਾਰੇ।
ਨਹੀਂ, ਮਤਲਬ ਇਹਦਾ ਕੋਈ ਬਦਲ ਨਜ਼ਰ ਆ ਰਿਹਾ ਤੁਹਾਨੂੰ ਵੀ ਜਿਵੇਂ ਦੂਜੇ ਨਸ਼ੇ ਕਹਿ ਰਹੇ ਨੇ ਬੰਦ ਨਹੀਂ ਹੋ ਰਹੇ ਪੰਜਾਬ ਦੇ ਵਿੱਚ, ਇਹਨਾਂ ਨੂੰ ਵੀ ਢਾਈ ਸਾਲ ਹੋ ਗਏ ਨਵੀਂ ਸਰਕਾਰ ਨੂੰ ਵੀ ਵੀ ਜੇ ਉਹ-
ਹੋ ਕੇ ਵੀ ਨਹੀਂ ਬੰਦ ਹੋਣੇ, ਹੋ ਕੇ ਵੀ ਨਹੀਂ ਹੋਣੇ। ਇਹ ਤਾਂ ਬੜੇ ਬੰਦੇ ਹੀ ਕਰਾਉਣੇ ਆ, ਇਹ ਕਿਤੇ ਮਾੜੇ ਮੇਰੇ ਵਰਗਾ ਥੋੜ੍ਹਾ ਕਰਾਊਗਾ ਕੋਈ। ਇਹ ਤਾਂ ਬੜੀਆਂ ਪਾਰਟੀਆਂ ਹੀ ਲਿਆਉਂਦੇ ਆ ਇਹ ਚਿੱਟਾ ਚੁੱਟਾ, ਉਰੇ ਆਮ ਬੰਦਾ ਕਿਹੜੇ ਲੈ ਲੂਗਾ, ਠੀਕ ਨਹੀਂ? ਤਕੜੇ ਬੰਦੇ ਹੀ ਲਿਆਉਂਦੇ ਆ, ਤਕੜੇ ਹੀ ਬਣਦੇ ਆ ਗਾਹਾਂ ਗਾਹਾਂ ਨਿਆਣੇ ਨੂੰ ਲੱਗੇ ਹੋਏ ਚੱਲੀ ਜਾਂਦਾ ਕੰਮ।
ਠੀਕ ਹੈ। ਜੇ ਕੋਈ ਲਾਇਸੈਂਸ ਮਿਲਦਾ, ਅੱਗੇ ਖੇਤੀ ਦੀ ਗੱਲ ਹੁੰਦੀ ਹੈ ਤਾਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਹੈ?
ਹੋ ਸਕਦਾ ਹੈ, ਮਹਿੰਗਾ ਸਮਾਨ ਹੋਊਗਾ ਕੁਛ ਨਾ ਕੁਛ ਦਾ। ਲੋਕਾਂ ਨੇ ਇੱਥੇ ਤੋੜ ਤੋੜ ਜਾਂਦੇ ਵਰਗੇ ਨੇ ਖਾਈ ਜਾਣਾ, ਪੱਤੇ ਹੀ ਖਾ ਲਏ ਕਰਨੇ, ਠੀਕ ਨਹੀਂ ਵੀਰੇ? ਜਿਹੜੇ ਮਰਨ ਕਦੇ ਖਾਧਾ ਨਹੀਂ, ਉਹ ਵੀ ਕਹਿੰਦੇ ਦੇਖ ਲੈ ਖਾ ਕੇ ਸਾਡੇ ਕੋਲ ਮੁੰਡਾ ਕੋਈ।
ਕੋਈ ਪੱਤੀ ਖਾ ਲੈਣਾ। ਠੀਕ, ਧੰਨਵਾਦ ਜੀ।
ਹਾਂਜੀ,
ਤੇ ਹੋਰ ਜਿਵੇਂ ਪੰਜਾਬ ਦੇ ਮੁੱਖ ਮੁੱਦੇ ਤੁਹਾਨੂੰ ਕੀ ਕੀ ਲੱਗਦੇ ਨੇ ਵੀ ਆਹ ਕਮੀ ਰਹਿ ਗਈ, ਵੀ ਆਹ ਕੰਮ ਹੋਣਾ ਚਾਹੀਦਾ ਹੈ, ਜਾਂ ਤੁਹਾਡੇ ਏਰੀਏ ਦੇ ਵਿੱਚ ਤੁਹਾਨੂੰ ਕੀ ਲੱਗਦਾ?
ਕੰਮ ਤਾਂ ਬਾਈ ਸਾਰੇ ਹੋਣੇ ਵਾਲੇ ਨੇ, ਸੜਕਾਂ ਉਹ ਟੁੱਟੀਆਂ ਪਈਆਂ ਨੇ,
ਤੁਹਾਡੇ ਠੀਕ ਨੇ ਇੱਧਰ?
ਨਾ ਠੀਕ ਕਿੱਥੇ ਆ, ਬੇਕਾਰ
ਉਹ ਟਾਈਮ ਹੋ ਗਿਆ ਨਾ, ਚੱਲ ਅਗਲੀ ਸਰਕਾਰ ਹੁਣ ਅਗਲੀ ਬਣਾ ਦੂਗੀ, ਪਹਿਲਾਂ ਪੰਜਵੇਂ ਸਾਲ ਚ ਬਣਾਉਣੇ ਆ ਇਹ।
ਬੇਕਾਰ ਨੇ ਸੜਕਾਂ ਤਾਂ ਸਾਰੀ। ਹਾਂ,
ਹਾਂ, ਅੱਛਾ।
ਸਾਡੇ ਤਾਂ ਫੇਰ ਵੀ ਕੁਛ ਨਾ ਕੁਛ ਠੀਕ ਆ, ਆਮ ਇਲਾਕਿਆਂ ਨਾਲੋਂ ਕਹੀ ਚ ਚਲੋ ਜ਼ਿਆਦਾ ਪਿਆ
ਹੋਰ
ਇੱਕ ਜਿਵੇਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋਣੇ ਹੋ, ਕੰਮ ਕਾਰ ਬਿਨਾਂ ਪੈਸੇ ਤੋਂ ਹੋ ਜਾਂਦੇ ਨੇ?
ਬਹਿ ਜਾ ਹੁਣ।
ਹੋਰ ਤਾਂ ਜਾਂਦੇ ਆ ਬਈ, ਲਾਈਨਾਂ 'ਤੇ ਖੜਨਾ ਪੈਂਦਾ।
ਹੁੰਦਾ ਤਾਂ ਹੈ।
ਹਾਂ, ਅੱਛਾ, ਉਹ ਪੈਸੇ ਤਾਂ ਨਹੀਂ ਮੰਗਦੇ?
ਹੋਰ ਹੂੰ, ਨਾ ਪੈਸਾ ਨਹੀਂ ਮੰਗਦਾ,
ਨਾ ਪੈਸਾ ਪੂਸਾ ਨਹੀਂ ਕੋਈ ਮੰਗਦਾ,
ਡਰਦੇ ਨੇ ਜੀ?
ਹਾਂ
ਅੱਗੇ ਅੱਗੇ ਨਾਲੋਂ ਫਰਕ ਆ ਬਹੁਤ,
ਡਰ ਤਾਂ ਹੈ ਉਹ, ਪੈਸਾ ਨਹੀਂ ਮੰਗਦਾ।
ਫਰਕ ਬਹੁਤ ਹੈ। ਹੂੰ।
ਜਿਵੇਂ ਮਤਲਬ ਹਸਪਤਾਲਾਂ ਦੇ ਵਿੱਚ ਦਵਾਈ ਦਵਾਈ ਹੈ, ਕਹਿੰਦੇ ਸਾਰੀਆਂ ਮਿਲ ਰਹੀਆਂ ਨੇ ਹੁਣ, ਬਾਹਰੋਂ ਲੈਣ ਦੀ ਲੋੜ ਨਹੀਂ। ਕਿਤੇ ਮਾੜਾ ਮੋਟਾ ਜਾਂਦੇ ਹੋਵੋਗੇ, ਕਦੇ ਲੋੜ ਪੈ ਜਾਂਦੀ
ਇੱਧਰ ਮਿਲਦੀ ਆ
ਅੱਗੇ
ਹੈ, ਮਿਲ ਜਾਂਦੀ ਹੈ?
ਸਭ ਸਭ ਮਿਲਦੇ ਨੇ, ਡਾਕਟਰ ਵੀ ਦੇਖਦੇ
ਅੱਗੇ ਨਾਲੋਂ ਫਰਕ ਆ ਬਹੁਤ।
ਕੁਝ ਫਰਕ ਪੈ ਗਿਆ, ਸਾਰੇ ਤਾਂ ਨਹੀਂ ਮਿਲਦੀ ਕੁਝ।
ਨੇ, ਸਭ ਕੁਝ ਮਿਲੀ ਜਾਂਦਾ।
ਤੁਹਾਡੇ ਡਾ- ਇੱਧਰ ਕਿਹੜਾ ਹਸਪਤਾਲ ਪੈਂਦਾ ਤੁਹਾਨੂੰ?
ਆਹੀ ਪੈਂਦਾ ਖੇੜਾ
ਖੇੜਾ ਹੀ
ਫਤਿਹਗੜ੍ਹ ਪੈਂਦਾ ਜੀ,
ਖੇੜਾ
ਪੈਂਦਾ ਆ, ਛੋਟਾ ਤਾਂ ਖੇੜਾ ਹੀ
ਖੇੜਾ ਵੀ ਪੈਂਦਾ, ਫਤਿਹਗੜ੍ਹ ਵੀ।
ਖੇੜੇ
ਪੈਂਦਾ,
ਡਿਸਪੈਂਸਰੀ ਹੈਗੀ ਕੋਈ ਪਿੰਡ 'ਚ?
ਹਾਂ,
ਖੇੜੇ ਆ, ਖੇੜੇ ਬੜਾ
ਖੇੜਾ ਹੀ ਆ, ਬੜਾ ਬੜਾ ਹਸਪਤਾਲ ਆ, ਹਾਂ
ਠੀਕ ਹੈ, ਠੀਕ ਹੈ, ਕਿਹੜਾ,
ਬਾਰਾਂ ਬਾਤ ਦਾ।
ਕਾਫੀ ਆ
ਹਾਂ ਠੀਕ ਹੈ, ਬਲਾਕ ਪੈਂਦਾ ਨਾ।
ਖੇੜੇ ਜੀ, ਹਾਂ।
ਬਲਾਕ ਚ ਆ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਸਾਡੇ ਪਿੰਡ ਦੀ ਜ਼ਮੀਨ 'ਚ ਬਣਿਆ ਹੋਇਆ ਹੈ।
ਬਾਬਾ ਜੀ, ਕੀ ਨਾਮ ਹੈ?
ਸਵਰਨ ਸਿੰਘ ਹੈ ਜੀ।
ਠੀਕ ਹੈ, ਫਿਰ ਕਿਹੜੀ ਸਰਕਾਰ ਤੋਂ ਸੰ- ਸੰਤੁਸ਼ਟ ਹੋਣ ਤੱਕ?
ਹਾਂ, ਅਸੀਂ ਤਾਂ ਇੱਧਰ ਹੀ ਹੁਣ ਝਾੜੂ ਵਾਲੇ ਪਹਿਲਾਂ ਅਕਾਲੀਆਂ ਕੰਨੀ ਤੇ ਸਾਰੀ, ਹੁਣ ਇੱਧਰ ਹੋ ਗਏ।
ਅੱਛਾ, ਉਧਰੋਂ ਕਿਉਂ ਮੁੱਖ ਮੋੜ ਲਿਆ?
ਮੁੱਖ ਮੋੜਨਾ ਜਾਂ ਉਹਨਾਂ ਦਾ ਆਪੇ ਸਾਰੇ ਠੱਗ ਹੋਏ ਮੈਂ ਇਕੱਠੇ ਆਪੇ ਰਲ ਰਲ ਕੇ ਖਾਈ ਜਾਂਦੇ ਆ।
ਹਾਂ, ਨਹੀਂ ਹੁੰਦੇ ਨੇ ਕੰਮ।
ਹੈਂ, ਉਹਨਾਂ ਕਦੇ ਕਦੇ ਅਕਾਲੀ ਰਲ ਗਏ, ਕਦੇ Congress, ਉਹਨਾਂ ਠੱਗ ਹੈ।
ਠੀਕ ਹੈ,
ਹੈਂ, ਹੁਣ ਇੱਧਰ ਰਲ ਗਏ, ਹੁਣ ਇਹਨਾਂ ਨੂੰ ਰਲ ਨਹੀਂ ਦਿੰਦੇ ਉਹ।
ਆ ਜਿਵੇਂ Congress ਹੁਣ ਆਮ ਆਦਮੀ ਪਾਰਟੀ ਨਾਲ ਹੈ,
ਹਾਂ ਜੀ, ਹੁਣ ਇਹਨਾਂ ਗੱਲ ਦੂਏ ਲੁੱਟ ਹੋ ਗਏ ਬਸ, ਹੋਰ ਕਿਆ।
ਹੂੰ ਇਹ ਸਾਰੇ ਰਲੇ ਮਿਲੇ ਨੇ।
ਸਾਰੇ ਰਲੇ ਪਏ, ਸਭ ਇੱਕੋ ਖੁੱਲੀ ਦੇ ਬੱਚੇ ਆ। ਹਾਂ, ਸਭ ਇੱਕ।
ਜਿਵੇਂ ਅਕਾਲੀ ਦਲ ਕਹਿੰਦਾ ਕਿ ਅ, ਸੜਕਾਂ ਅਸੀਂ ਬਣਾਈਆਂ ਹੋਈਆਂ ਨੇ ਸਾਰੀਆਂ ਪੰਜਾਬ ਦੀਆਂ, ਕਿਸਾਨਾਂ ਨੂੰ ਕਿਸਾਨਾਂ ਨੂੰ ਅਸੀਂ ਲਈ ਮਤਲਬ ਸਾਰਾ ਕੁਝ ਅਸੀਂ ਦਿੱਤਾ ਹੈ, ਫਿਰ ਉਹਦਾ ਦੱਸੋ ਫਿਰ।
ਇਹ ਤਾਂ ਬਿਜਲੀ ਬੋਰਡ ਮੇਰੇ ਰਿਟਾਇਰ ਹੋਇਆ ਵਾ, ਇਹਦੇ ਇਹੋ ਜਿਹੀ ਗੱਲ ਪੁੱਛੋ ਕੋਈ।
ਨਹੀਂ ਨਹੀਂ, ਉਹ ਕੋਈ ਇਹਦਾ ਹੋਇਆ ਕੋਈ ਨਹੀਂ ਕਰਦੇ, ਬਸ ਮੌਕੇ 'ਤੇ ਹੋਇਆ।
ਠੀਕ ਹੈ।
ਨਹੀਂ ਕੱਖ ਨਹੀਂ ਕਰਕੇ ਦਿੰਦੇ, ਰਲ ਕੇ ਖਾਣੇ ਵਾਲੇ ਹੋਏ ਵੇ ਬਸ। ਹਾਂ, ਹੁਣ ਉਹਦਾ ਪੈ ਨਹੀਂ ਲੱਗਣਾ ਦਿੰਦੇ ਇਹ। ਹੂੰ।
ਇੱਕ ਨਾ ਤੁਸੀਂ ਬ- ਜਿਵੇਂ ਮਤਲਬ ਮੁਫਤ ਬਿਜਲੀ ਦੇ ਰਹੀ ਹੈ ਸਰਕਾਰ ਪੰਜਾਬ 'ਚ ਨਾ, ਜ਼ਿਆਦਾਤਰ ਲੋਕਾਂ ਨੂੰ ਬਿੱਲ ਨਹੀਂ ਆ ਰਿਹਾ। ਅੱਗੇ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਭਵਿੱਖ ਕੀ ਰਹੂਗਾ? ਫਿਰ ਕਰਜ਼ਾ ਚੜ੍ਹੀ ਜਾ ਰਿਹਾ ਹੈ,
ਕਰਜ਼ਾ ਤਾਂ ਸਿਰ ਚੱਲ ਰਿਹਾ, ਦੇਖੋ ਉਹਨੂੰ ਬਿੱਲ ਤਾਂ ਦੇਣਾ ਹੀ ਪੈਣਾ,
ਮੁਲਾਜ਼ਮਾਂ ਦੀ ਤਨਖਾਹ ਵੀ ਕਹਿੰਦੇ
ਤਨਖਾਹ ਵੀ ਦੇਣੀਆਂ ਪੈਣੀਆਂ, ਬਿੱਲ ਵੀ ਦੇਣਾ ਪੈਣਾ।
ਜੇ ਪੈਸਾ ਹੈ ਨਹੀਂ, ਬਿੱਲ ਤਾਂ ਵੈਸੇ ਰੇਟ ਘਟਾਉਣਾ ਚਾਹੀਦਾ, ਮਾਫ ਨਹੀਂ ਰੇਟ ਘੱਟ ਕਰਨਾ ਚਾਹੀਦਾ, ਮਾਫ ਨਹੀਂ ਕਰਨੇ ਚਾਹੀਦੇ।
ਉਹ ਕਿਧਰੇ ਤੇ ਦੇਣ, ਉਹ ਉਹ ਤਾਂ ਦੇਣ ਦੇਣਗੇ, ਦੇਣਾ ਪੈਣਾ ਇਹਨਾਂ ਨੂੰ। ਹਾਂ, ਜਦੋਂ ਰੇਟ ਨੇ ਇਹਨੇ ਘ- ਘਟਾ ਦਿੰਦੇ, ਉਹ ਕਹਿੰਦਾ ਹੁਣ ਜਮ੍ਹਾਂ ਮਾਫ ਹੋਣੇ ਕਰਕੇ ਤਾਂ ਘਾਟਾ ਹੀ ਪਊ ਗੌਰਮੈਂਟ ਨੂੰ।
ਹੂੰ
ਹੈਂ, ਗੱਲ ਦੇ ਨਾ।
ਕੋਲਾ ਕਿੱਥੇ ਜਾਊਗਾ? ਕੋਲਾ ਦਾ ਮੁੱਲ ਆਊਗਾ, ਕੋਲਾ ਥੋੜਾ ਫਰੀ ਲੱਗਿਆ ਹੋਊਗਾ।
ਹਾਂ, ਜਦੋਂ ਹੁਣ ਪ੍ਰਾਈਵੇਟ ਹੋਣੇ ਕਰਕੇ ਤੇ ਬੰਦੇ ਘੱਟ ਗਏ।
ਫਿਰ ਕਿਤੇ ਆਹ ਆਹ ਕੰਮ ਨਾ ਹੋਵੇ ਅੱਗੇ, ਫਿਰ ਲਾਈਟ ਹੀ ਕੱਟ ਦੇਣ ਪੱਕੀ, ਉਹ ਹੁਣ ਫ੍ਰੀ 'ਚ ਦੇ ਰਹੇ ਨੇ, ਫਿਰ ਕਿਤੇ ਹਨੇਰਾ ਹੀ ਛਾ ਜਾਵੇ।
ਨਹੀਂ ਚਲੋ ਐਂ ਤਾਂ ਹੈ ਵੀ ਦ- ਦ- ਦੇਈ ਤਾਂ ਜਾਂਦੇ ਹੀ ਆ, ਪਹਿਲਾਂ ਮੋਟਰਾਂ ਖਾਤਾ ਦਿੰਦੇ ਤੇ ਹੁਣ ਵੀ ਉਹ ਤਾਂ ਦੇਈ ਜਾਂਦੇ ਆ, ਜਦੋਂ ਅਸੀਂ ਤਾਂ ਕੋਈ ਗੱਲ ਨਹੀਂ, ਚਾਹੇ ਔਖੇ ਹੋਏ ਸਰਕਾਰ ਦੇਵੇ ਉਹ ਤਾਂ ਦੇਊਗੀ।
ਅੱਠ ਹਜ਼ਾਰ ਆਉਂਦਾ ਤਾਂ ਹੁਣ ਜ਼ੀਰੋ।
ਠੀਕ ਹੈ।
ਹਾਂ ਜੀ, ਉਹਦਾ ਕੋਈ ਰੌਲਾ ਨਹੀਂ ਹੈ।
ਨਹੀਂ, ਜਿਵੇਂ ਮਤਲਬ ਤੁਸੀਂ ਕਹਿੰਦੇ ਹੋ ਵੀ ਹਰੇਕ ਘਰ, ਜ਼ਿਆਦਾਤਰ ਘਰਾਂ ਨੂੰ ਬਿੱਲ ਨਹੀਂ ਆ ਰਿਹਾ ਨਾ, ਵੀ ਉਹ ਫਿਰ ਪੈਸਾ ਆਪਣਾ ਬਚ ਰਿਹਾ ਲੋਕਾਂ ਦਾ, ਪਰ ਸਰਕਾਰ ਨੂੰ ਤਾਂ ਪੈ ਰਿਹਾ ਨਾ।
ਸਰਕਾਰ ਦੇ ਘਾਟਾ ਪੈ ਰਿਹਾ ਨਾ, ਕੋਲਾ ਕਿੱਥੇ ਆਊਗਾ, ਟ੍ਰੇਨ ਕਿੱਥੇ ਆਊ ਕੋਲੇ ਦੀ?
ਹਾਂ, ਕਿੰਨਾ ਕੁ ਟਾਈਮ ਚੱਲ ਸਕਦਾ ਇਹ ਕੰਮ ਤੁਹਾਡੇ ਸਾਹਮਣੇ?
ਥੋੜੀ ਦੇਰ ਚੱਲੂਗਾ ਇਹਦਾ, ਫਿਰ ਨਹੀਂ ਕਰਜ਼ਾ ਚੜੂਗਾ ਸਰਕਾਰ, ਫਿਰ ਹੋਰ ਕੀ ਹੋਊਗਾ?
ਬਾਅਦ।
ਹੋਰ ਆਮਦਨ ਕੋਈ ਹੈ ਨਹੀਂ। ਇਹ ਸਾਨੂੰ ਮਾੜਾ ਮੋਟਾ ਬਿੱਲ ਚ ਰਿਆਇਤ ਕਰ ਦਿੰਦੇ, ਬਿੱਲ ਦਾ ਭਰਾਉਂਦੇ, ਚਲੋ ਘੱਟ ਰੇਟ ਕਰ ਦਿੰਦੇ, ਬਸ ਆਹੀ ਤਾਂ ਹੁਣ, ਠੀਕ ਨਹੀਂ? ਜਿੰਨਾ ਖਰਚਾ ਹੈ, ਮੁਲਾਜ਼ਮ ਰੱਖਣ ਨਵੇਂ, ਬਿੱਲ ਭਰਾਉਣ ਮੁਲਾਜ਼ਮ ਰੱਖਣ, ਮੁਲਾਜ਼ਮ ਤਾਂ ਹੈ ਨਹੀਂ ਕੋਈ।
ਹਾਂ,
ਕੋਈ ਲਾਈਨ ਰਿਪੇਅਰ ਬੰਦੇ ਦੋ ਬੰਦੇ ਸਾਡੇ ਤਿੰਨ ਫੀਟਰਾਂ ਚਾਰ ਫੀਟਰਾਂ, ਕੋਈ ਸਰਕਾਰ ਵੀ ਨਹੀਂ ਮੁਲਾਜ਼ਮ ਨਹੀਂ ਰੱਖ ਰਹੀ।
ਅੱਛਾ
ਮੁਲਾਜ਼ਮ ਰੱਖਣ ਵਾਲੇ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ, ਚਾਹੇ ਘੱਟ ਰੇਟ 'ਤੇ ਰੱਖ ਲੈਣ। ਜੇ ਅੱਗੇ ਸੱਤਰ ਅੱਸੀ ਹਜ਼ਾਰ ਰੁਪਏ ਤਨਖਾਹ ਜਿਹੜੇ ਇਹਨਾਂ ਦੇ ਨਾਲ ਦੇ ਪਹਿਲੇ, ਹੁਣ ਤਾਂ ਵੀਹ ਤੀਹ ਹਜ਼ਾਰ ਰੁਪਏ ਲੋਕ ਬਥੇਰੇ ਕਰਨੇ ਵਾਲੇ ਮਹੀਨੇ ਨੂੰ ਤਿਆਰ ਆ। ਰੱਖੇ ਨਵੇਂ ਮੁੰਡੇ ਰੱਖਦੇ ਆ, ਪਰ ਪੱਕੇ ਪੁੱਕੇ ਨਹੀਂ ਕਰਦੇ ਹੈ। ਚਾਹੇ ਰੈਂਟ ਪਰ ਰੱਖ, ਜਿਵੇਂ ਮਰਜ਼ੀ ਰੱਖ ਲੈਣ, ਨਾਲੇ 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 ਕ- ਕੰਮ ਲੱਗਣਗੇ, ਠੀਕ ਨਹੀਂ? ਨਾਲੇ ਮੇਰੇ ਵਰਗੇ ਨੂੰ ਫਾਇਦਾ ਹੋਊਗਾ। ਹੁਣ ਅਸੀਂ ਆਪ ਨਾਲ ਹੋ ਕੇ ਲਾਈਨਸ ਬਣਾਉਂਦੇ ਆ ਬਿਜਲੀ ਵਾਲੇ ਕੋਲ ਆ ਕੇ, ਆਪ ਨਾਲ ਭੱਜਣਾ ਮੈਂ ਤਾਂ ਫੋਨ ਕਰਦੇ, ਆ ਜਾਓ ਬਾਈ ਦੇਖੀਏ ਲਾਈਨ ਕਿੱਥੇ ਖਰਾਬ ਆ।
ਅੱਛਾ, ਬਹੁਤ ਖਤਰੇ ਵਾਲਾ ਕੰਮ ਹੈ।
ਚਲੋ ਅਸੀਂ ਤਾਂ ਨਾਲ ਦਾ ਹੁੰਦੇ, ਉੱਪਰ ਥੱਲੇ ਹੋ ਜਾਂਦੇ। ਦੋ ਬੰਦੇ ਸਾਡੇ ਤਿੰਨ ਚਾਰ ਫੀਟਰ ਦੋ ਬੰਦੇ ਆ, ਉਹ ਕਿੰਨੇ ਪਿੰਡ ਪੈਂਦੇ ਆ
ਪਕੜਾਣਾ ਪਕੜਨਾ ਸਾਰੇ ਫਿਰਦੇ ਆ।
ਆ ਫਿਰ ਲੋਕ ਕਹਿੰਦੇ ਨੇ ਵੀ ਬਿਜਲੀ ਵਾਲੇ ਨਹੀਂ ਆਉਂਦੇ ਟਾਈਮ ਤੇ।
ਫਿਰ। ਹਾਂ, ਫਿਰ ਇਹ ਆਉਂਦੇ, ਉਹ ਕਿੱਥੇ ਆਉਣਗੇ? ਬੰਦੇ ਦਾ ਦੋ ਆ ਵਿਚਾਰੇ, ਇੱਕ ਰਿਟਾਇਰ ਹੋਣੇ ਵਾਲਾ, ਇੱਕ ਰਹਿ ਗਿਆ ਕੱਚਾ ਬੰਦਾ ਹੈ।
ਅੱਛਾ
ਅਗਲੇ ਸਾਲ ਇੱਕ ਨੇ ਰਿਟਾਇਰ ਹੋਣਾ ਇਹਨਾਂ ਦੇ ਨਾਲ ਦਾ ਬਾਈ ਇਹਨਾਂ ਦੇ।
ਅੱਛਾ,
ਹਾਂ, ਇੱਕ ਕੱਚਾ ਬੰਦਾ ਰਹਿ ਗਿਆਰਾਂ ਹਜ਼ਾਰ ਦਾ, ਉਹ ਕਿਆ ਕਿਹੜੇ ਕਿਹੜੇ ਖੰਭੇ 'ਤੇ ਚੜੀ ਜਾਊਗਾ ਉਹ? ਜੇ ਉਹ ਮਰ ਗਿਆ ਉਹਨੂੰ ਕਿਹਨੇ ਕਿਹਾ ਕੁਝ ਦੇਣਾ? ਕੁਝ ਨਹੀਂ ਦੇਣਾ। ਚੰਗੇ ਬੰਦਾ ਕੁਛ ਨਾ ਕੁਛ ਮਿਲੇ ਜਾਊ, ਚਾਰ ਪੈਸੇ ਤਾਂ ਮਿਲ ਜਾਣਗੇ। ਸਰਕਾਰ ਨੂੰ ਇਹ ਵੀ ਦੇਖਣਾ ਚਾਹੀਦਾ ਨਾ, ਬੰਦੇ ਰੱਖ ਮੁਲਾਜ਼ਮ ਰੱਖਣੇ ਚਾਹੀਦੇ ਨਵੇਂ।
ਸਮੱਸਿਆ ਕਿੰਨੀ ਕੁ ਆਉਂਦੀ ਹੈ ਜਿਵੇਂ ਹਨੇਰ ਕਰਦੀ ਕੋਈ ਹੋਰ?
ਬਹੁਤ ਸਮੱਸਿਆ ਵੀਰੇ, ਸਾਰੀਆਂ ਲਾਈਨਾਂ ਖੜੀਆਂ ਨੇ, ਕੋਈ ਨਹੀਂ ਚੱਲਦੀ। ਪਹਿਲਾਂ ਵੀ ਚੌਵੀ ਘੰਟੇ ਸਵਾਰਦੇ ਆ ਇਹ, ਉਹਦੇ ਬਾਅਦ ਜਿਹਦੀ ਵਾਰੀ ਆ ਗਈ ਕਹਿੰਦਾ ਅਸੀਂ ਨਕਸ਼ ਦਾ ਵੀ ਨੁਕਸ ਹੋ ਰਿਹਾ ਤਾਂ ਸਾਡੀ ਸਵਾਰ ਦੇਣੀ ਆ, ਨਹੀਂ ਦੋ ਦਿਨ ਬੈਠੇ ਬੈਠੇ ਆ।
ਹਾਂ, ਅੱਛਾ,
ਜੇ ਬੰਦੇ ਹੀ ਨਹੀਂ ਕੋਈ ਦੇਖੂਗਾ ਕੌਣ? ਬੰਦੇ ਹੀ ਦੇਖੂਗਾ ਅਸਲ।
ਹਾਂ,
ਅੱਗੇ ਬਹੁਤ ਮੁਲਾਜ਼ਮ ਹੁੰਦੇ ਜਦੋਂ ਸਵਾਰ ਦਿੰਦੇ। ਲਾਈਨਾਂ ਹੁਣ ਚਾਲੀ ਚਾਲੀ ਸਾਲ ਦੀਆਂ ਤਾਰਾਂ ਪਈਆਂ ਹੋਈਆਂ ਪਈਆਂ ਜਦੋਂ ਮੋਟਰਾਂ ਲੱਗੀਆਂ ਹੋਈਆਂ।
ਅੱਛਾ।
ਪਹਿਲਾਂ ਤਿੰਨ ਪਾਉਣੇ ਮੋਟਰ ਦੀਆਂ, ਹੁਣ ਪੱਚੀ ਪੱਚੀ ਦੀਆਂ ਵੀਹ ਵੀਹ ਦੀਆਂ ਹੋ ਗਈਆਂ। ਲੋਡ ਉੱਥੇ ਚੱਲਦੀਆਂ, ਫਿਰ ਲੋਡ ਦਾ ਵੀ ਫਰਕ ਪੈਂਦਾ ਨਾ।
ਮਤਲਬ ਲੋਕ ਨਹੀਂ ਚਾਹੁੰਦੇ ਫਰੀ ਵਾਲੀਆਂ ਸਹੂਲਤਾਂ ਹੈ, ਆਟਾ ਦਾਲ ਵਗੈਰਾ,
ਨਹੀਂ, ਲੋਕ ਤਾਂ ਅਸੀਂ ਤਾਂ ਕਹਿੰਦੇ ਵੀ ਬਿੱਲ ਲੈਣ, ਥੋੜ੍ਹਾ ਬਹੁਤਾ ਲੈਣ, ਆਪਣੇ ਖਰਚੇ ਕਦੇ ਲੈਣ, ਠੀਕ ਨਹੀਂ? ਉਹ ਜਿਹਾ ਇੱਧਰ ਫਾਇਦਾ ਕਰਨ, ਕਿਸੇ ਨੌਕਰੀ ਨੁਕਰ ਰੱਖਣ ਬੰਦਿਆਂ ਨੂੰ ਕੋਈ ਫਾਇਦਾ ਹੋਵੇ।
ਕਣਕ ਕੁਣਕ ਦਾ ਫਿਰ ਜਿਵੇਂ ਕਹਿ ਲਓ ਵੀ ਇਹ ਵੀ ਨਹੀਂ ਲੋਕ ਚਾਹੁੰਦੇ। ਉਹ ਕਹਿੰਦੇ ਵੀ ਪ- ਕਈ ਕਹਿੰਦੇ ਨੇ ਵੀ ਪੰਜ ਕਿਲੋ ਘੱਟ ਦੇ ਰਹੇ ਨੇ, ਵੱਧ ਚਾਹੀਦੀ ਹੈ।
ਇਹ ਤਾਂ ਸਾਲੀ ਜਮਾਂ ਹੀ ਬੰਦ ਕਰਨੀ ਚਾਹੀਦੀ ਹੈ।
ਇਹ ਤਾਂ ਚਲੋ ਹੁਣ ਖੁਸ਼ ਨਹੀਂ ਹੋਣਾ ਇੰਨੀ ਦੁਨੀਆ ਨੇ ਤਾਂ, ਫਰੀ ਵੀ ਮਿਲਦੀ ਰਹੀ ਆ, ਦੂਰ ਵੀ ਮਿਲਦੀ ਆ, ਠੀਕ ਨਹੀਂ? ਚਲੋ ਹੁਣ ਜਿਹਨਾਂ ਨੂੰ ਮਿਲਦੀ ਹੈ ਵਿਚਾਰਿਆਂ ਨੂੰ, ਉਹਨਾਂ ਦਾ ਅਗਲਾ ਗਰੀਬ ਬੰਦੇ ਦਾ ਫਾਇਦਾ।
ਤੁਸੀਂ ਮੰਨਦੇ ਵੀ ਲੋੜਵੰਦ ਨੂੰ ਮਿਲਣੀ ਚਾਹੀਦੀ ਹੈ, ਮਤਲਬ ਲੈ ਸਾਰੇ ਰਹੇ ਨੇ ਹਨਾ।
ਇਹ ਗਰੀਬਾਂ ਨੂੰ ਚਾਹੀਦੀ ਆ, ਲੋੜਵੰਦ ਨੂੰ ਚਾਹੀਦੀ ਆ। ਵੀਹ ਵੀਹ ਕਿੱਲੇ ਨਾਲ ਜ਼ਿਮੀਂਦਾਰ ਵੀ ਲੈ ਰਹੇ ਵਿੱਚ ਇਹੋ ਜਿਹੇ ਆ, ਦਸ ਮੁਲਾਜ਼ਮ ਵੀ ਲੈ ਰਹੇ ਆ ਝੂਠ ਝਾੜ ਬੋਲ ਕੇ। ਜਿਹਦੇ ਸਰਕਾਰ ਹੱਥ ਮਾਉਂਦੀ ਹੈ, ਮੰਤਰੀ ਹੱਥ ਮਾਉਂਦਾ, ਜਦੋਂ ਅਗਲਾ ਲਵਾ ਲੈਂਦਾ। ਬਾਅਦ 'ਚ ਹਟੇ ਹੁਣ ਕਈਆਂ ਨੇ ਲੜਾਈ, ਸਾਡੇ ਪਹਿਲਾਂ ਲਵਾ ਲਈ, ਹੁਣ ਤਲਾਈ ਆ, ਡਰਦੇ ਨੇ ਵੀ ਭਰਨੇ ਪੈਣਗੇ, ਠੀਕ ਨਹੀਂ?
ਕਈ ਗੱਡੀਆਂ 'ਚ ਲੈਣ ਜਾਂਦੇ ਨੇ ਨਾ।
ਗੱਡੀਆਂ 'ਚ ਲੈ ਹਾਂ ਜਾਂਦੇ ਆ।
ਉਹ ਐ ਤਾਂ ਮੋਦੀ ਵਾਲੇ ਵੇ ਸਾਨੂੰ ਮਿਲਦੇ ਜ਼ਮੀਨ ਜ਼ਿਆਦਾ, ਅਸੀਂ ਫਾਰਮ ਭਰ ਸਾਨੂੰ ਵੀ ਲਾਤੇ
ਅੱਛਾ ਸੱਚੋ, ਪੈਸੇ ਵੀ ਕਿਸ਼ਤ ਜਾਰੀ ਕਰਨਗੇ ਉਹਨਾਂ ਨੇ।
ਦੋ ਹਜ਼ਾਰ ਵਾਲੀਆਂ ਆ ਗਏ, ਆ ਗਏ ਪਏ ਨੇ ਖਾਤੇ 'ਚ ਆ ਗਏ, ਆਏ ਵੇ ਮੈਸੇਜ ਉਹਨਾਂ ਦੇ।
ਇਹ ਇਹ ਰੂੰਗਾ ਦਿੰਦੇ ਨੇ ਕਿ ਕੀ?
ਉਹ ਰੁੰਗਾ ਹੀ ਛੇ ਹਜ਼ਾਰ ਸਾਲ ਦਾ, ਹੋਰ ਕਿਆ। ਚਲੋ ਜਿਵੇਂ ਇਹਨਾਂ ਦੀ ਖੁਸ਼ੀ ਹੈ, ਠੀਕ ਨਹੀਂ?
ਤੇ ਇਸ ਵਾਰ ਜਿਵੇਂ ਮੈਜੋਰਟੀ ਨਹੀਂ ਹੈਗੀ ਜ਼ਿਆਦਾ ਮੋਦੀ ਸਰਕਾਰ ਦੀ, ਤੁਹਾਨੂੰ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਕੰਮ ਕਾਰ ਵਧੀਆ ਕਰਨਗੇ ਫਿਰ?
ਉਹ ਚਲੋ ਮਸੋਂ ਕਰਨਗੇ, ਅੱਗੇ ਨਾਲੋਂ ਫਰਕ ਪਊਗਾ, ਅੱਗੇ ਨਾਲੋਂ ਫਰਕ ਪਊਗਾ।
ਡਰਨਗੇ?
ਹਾਂਜੀ ਹਾਂ, ਅੱਗੇ ਨਾਲੋਂ ਤਾਂ ਪੱਕਾ ਫਰਕ ਪਊਗਾ।
ਅੱਛਾ,
ਗਾਹਾਂ ਨੂੰ ਡਰਦੇ ਵੀ ਆਉਣਾ ਨਹੀਂ ਫਿਰ।
ਕਿਸਾਨਾਂ ਦੇ ਮੁੱਦੇ ਹੱਲ ਹੋ ਜਾਣਗੇ?
ਕਿਸਾਨਾਂ ਵਾਲੇ ਦਾ ਬਹੁਤ ਲੰਬਾ ਕੰਮ ਆ, ਕਿਸਾਨਾਂ ਦਾ ਆਪੇ ਇੱਕ ਨਹੀਂ ਮੁੱਦੇ ਕਿਆ ਹੋਣਗੇ। ਲੋਕਾਂ ਨੂੰ ਤਾਂ ਕਰਨੇ ਵਾਲਾ ਕੰਮ ਕਰਦੇ ਆ। ਅਸੀਂ ਵੀ ਚਲੋ ਜਾਂਦੇ ਧਰਨੇ ਵਿੱਚ ਜਾਂਦੇ ਹਾਂ ਅਸੀਂ ਵੀ, ਪਰ ਆਪਣਾ ਇੱਕ ਹੀ ਨਹੀਂ ਇਹਨਾਂ ਪਾਰਟੀਆਂ ਦਾ ਕਿਸੇ ਦਾ ਵੀ ਨਹੀਂ ਇੱਕ ਹੈ। ਜੇ ਇੱਕਾ ਨਾ ਹੋਇਆ ਫਿਰ ਖਤਮ, ਕਿਸਾਨ ਵੀ ਖਤਮ ਹੈ, ਨਾਲ ਹੋਰ ਨਹੀਂ ਹੋ ਜਾਣਾ।
ਹੁਣ ਡੀਟੀ ਰੋਡ ਰੋਕੀ ਫਿਰਦੇ ਆ, ਕੋਈ ਕਿਧਰੇ ਫਿਰਦਾ, ਕੋਈ ਕਿਧਰੇ ਫਿਰਦਾ, ਹੈਰਾਨ ਹੁੰਦਾ।
ਕੋਈ ਲੋਕ ਹੈਰਾਨ ਹੁੰਦਾ, ਕੋਈ ਇੱਧਰ ਨੂੰ ਜਾਂਦਾ, ਕੋਈ ਇੱਧਰ ਨੂੰ ਜਾਂਦਾ। ਇੰਨਾ ਲੰਬਾ ਕੰਮ ਥੋੜ੍ਹਾ ਹੋਇਆ ਕਰਦਾ। ਸਾਰੀ ਜਥੇਬੰਦੀ ਇੱਕਾ ਕਰਨ, ਇੱਕ ਪ੍ਰਧਾਨ ਬਣਾਉਣ ਇਹਨਾਂ ਸਾਰਿਆਂ ਦੇ, ਠੀਕ ਨਹੀਂ?
ਨਹੀਂ, ਜੇ ਇਹ ਮੰਨਦੇ ਹੋ ਪਹਿਲਾਂ ਗਲਤੀ ਕਰਕੇ ਆਏ ਨੇ, ਜਦੋਂ ਉੱਥੇ ਪਹਿਲਾਂ ਸਮਝੌਤਾ ਕਰਕੇ ਆਏ ਨੇ।
ਪਹਿਲਾਂ ਅੱਗੇ ਚੰਡੀਗੜ੍ਹ ਵੀ ਜਾਂਦੇ ਰਹੇ ਪਹਿਲਾਂ ਪੁਰਾਣੇ, ਜਦ ਤੱਕ ਤੁਸੀਂ ਨਿਆਣੇ ਹੋਣੇ ਆ ਸ਼ਾਇਦ ਨਾ ਹੋਵੇ।
ਹਾਂਜੀ ਹਾਂਜੀ।
ਪਹਿਲਾਂ ਇੱਧਰ ਵੀ ਜਾਂਦੇ ਨੇ, ਜਦ ਵੀ ਪੈਸੇ ਖਾ ਕੇ ਆਪਣਾ ਕੰਮ ਆ ਮੂਹਰੇ ਜਾ ਹੋ ਗਿਆ ਜੀ, ਹੋ ਗਿਆ ਮਸਲਾ ਹੱਲ। ਜਾਂ ਬਰਮਾ ਗਵਰਨਰ ਹੁੰਦਾ ਜਦ ਦੀ ਗੱਲ ਬਹੁਤ ਸਾਲ ਪਹਿਲਾਂ ਦੀ, ਪੈਂਤੀ ਚਾਲੀ ਸਾਲ ਪਹਿਲਾਂ ਅਸੀਂ ਉੱਥੇ ਜਾ ਵੀ ਰਾਤਾਂ ਕੱਟ ਕੇ ਚੰਡੀਗੜ੍ਹ।
ਅੱਛਾ ਅੱਛਾ,
ਜ਼ਿਆਦਾ ਹਾਂ ਕਰ ਰਹੇ ਆ।
ਠੀਕ ਹੈ।
ਫਿਰ ਹੁਣ ਦਿੱਲੀ ਵੀ ਗਈ, ਬਹੁਤ ਦਿਨ ਲਾ ਕੇ ਆਏ ਪਹਿਲਾਂ ਦਿੱਲੀ ਜਦ ਆ ਦੋ ਹਜ਼ਾਰ ਚ ਮੰਨ ਲਾ ਦੀ, ਦੋ ਹਜ਼ਾਰ ਚ ਜਦ ਜਦ ਵੀ ਬਸ ਇਹ ਪਿੱਛੇ ਭੱਜਿਆ ਜਦੇ।
ਹਾਂ, ਮਤਲਬ ਵੀਹ ਇੱਕੀ ਦੇ ਵਿੱਚ ਮੋਰਚਾ ਪੂਰਾ ਭਖਿਆ। ਪਹਿਲਾਂ ਤਾਂ ਕਿਸਾਨ ਪਹਿਲਾਂ ਕਿਸਾਨ ਲੀਡਰ ਪਹਿਲਾਂ ਕਿਸਾਨ ਲੀਡਰਾਂ ਨੂੰ ਕੋਈ ਜਾਣਦਾ ਨਹੀਂ ਸੀ ਬਾਲਾ ਨਾ,
ਹਾਂ, ਜਦ ਭੱਜਿਆ ਤਾਂ ਉਹ ਜਿਹਾ ਕੱਟ ਨਹੀਂ ਹੋਣਾ ਕਦੇ। ਹਾਂ, ਜਾਣਦਾ ਨਹੀਂ ਜਦ ਵੀ ਇੱਕ ਮਸਲਾ ਹੱਲ ਹੋ ਜਾਣਾ ਤਾਂ ਫੁੱਲ ਹੋ ਜਾਂਦਾ ਜਦੇ ਜਦੇ ਹੋਰ ਟਿਕੇ ਰਹਿੰਦੇ, ਮਾੜਾ ਜਿਹਾ ਆਪਣਾ ਲਿਖਤੀ ਰੂਪ ਚ ਲੈ ਲੈਂਦੇ ਸਵਾਰ ਕੇ, ਠੀਕ ਨਹੀਂ?
ਉੱਥੇ ਗੜਬੜ ਹੋਈ ਆ ਨਾ।
ਗੜਬੜੇ ਆ, ਕਿਆ ਪਤਾ ਲੱਗਦਾ ਵਿੱਚ ਖਬਰਾਂ।
ਦੀਪ ਸਿੱਧੂ ਦੀਪ ਸਿੱਧੂ ਨੂੰ ਜਾਣਦੇ ਹੋ?
ਹਾਂ ਦੀ ਉਹ ਰੌਲਾ, ਹਾਂ ਪਾਉਂਦੇ ਰਹੇ ਆ ਰੌਲਾ, ਫਿਰ ਕੌਣ ਪੁੱਛਦਾ ਇੱਕ ਦੇ ਬੰਦੇ ਨੂੰ ਕੌਣ ਪੁੱਛਦਾ।
ਉਹ ਸਹੀ ਕਹਿੰਦਾ ਸੀਗਾ ਫਿਰ ਵੀ ਹੁਣੇ ਗੱਲ ਕਰਕੇ ਜਾਓ। ਚਲੋ ਠੀਕ ਹੈ ਜੀ, ਧੰਨਵਾਦ।
ਠੀਕ ਆ ਵੀਰੇ, ਠੀਕ ਆ।
ਤਾਂ ਵੱਖ-ਵੱਖ ਲੋਕਾਂ ਨੇ ਆਪਣੇ ਆਪਣੀ ਮਨ ਦੀ ਰਾਏ ਸਾਂਝੀ ਕੀਤੀ ਹੈ, ਕਿਸ ਤਰੀਕੇ ਦੇ ਨਾਲ ਸਰਕਾਰਾਂ ਤੋਂ ਕੋਈ ਫਾਇਦਾ ਹੋ ਰਿਹਾ, ਨਹੀਂ ਹੋ ਰਿਹਾ, ਕੀ ਸਮੱਸਿਆਵਾਂ ਨੇ ਇਹਨਾਂ ਦੀਆਂ, ਉਹਦਾ ਜ਼ਿਕਰ ਕੀਤਾ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, niderpunjabimedia, fatehgarh sahib.